ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਲਛਮਣ ਨੂੰ ਰਾਮਚੰਦਰ ਕਹਿਣ ਲੱਗੇ ਵੀ ਲਛਮਣ, ਤੂੰ ਬਿਨਾਂ ਗੁਰੂ ਤੋਂ ਫਿਰਦਾ ਹੈਂ, ਕੋਈ ਗੁਰੂ ਧਾਰ। ਉਹ ਕਹਿਣ ਲੱਗਿਆ, ਬਾਈ ਜੀ, ਤੁਸੀਂ ਤਾਂ ਸਾਰੀ ਦੁਨੀਆ ਦੇ ਗੁਰੂ ਹੋ, ਮੈਂ ਕਿਉਂ ਗੁਰੂ ਧਾਰਾਂ, ਤੁਸੀਂ ਮੇਰੇ ਗੁਰੂ ਹੋ। ਤਾਂ ਰਾਮਚੰਦਰ ਕਹਿਣ ਲੱਗਿਆ, ਨਾ, ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ, ਵੀ ਮੈਂ ਤੇਰਾ ਨਹੀਂ ਗੁਰੂ ਬਣ ਸਕਦਾ। ਤੈਨੂੰ ਮੇਰਾ ਭੇਤ ਹੈ, ਮੈਨੂੰ ਤੇਰਾ ਭੇਤ ਹੈ। ਜਿਹੜੇ ਤੂੰ ਨਵੇਂ ਗੁਰੂ ਨੂੰ ਧਾਰੇਂਗਾ, ਤੈਨੂੰ ਉਹਦਾ ਭੇਤ ਨਹੀਂ ਹੋਣਾ ਵੀ ਉਹ ਕਹੀ ਜਿਹੀ ਸੁਭਾਅ ਦਾ ਬੰਦਾ ਹੈ, ਕਦੋਂ ਉਹਨੂੰ ਗੁੱਸਾ ਆਉਂਦਾ, ਕਦੋਂ ਉਹ ਖੁਸ਼ ਹੁੰਦਾ ਹੈ, ਵੀ ਤੈਨੂੰ ਬਾਹਰੋਂ ਗੁਰੂ ਧਾਰਨਾ ਪਊ। ਲਛਮਣ ਕਹਿੰਦਾ, ਫਿਰ ਦੱਸੋ ਕਿਹਨੂੰ ਧਾਰਾਂ? ਉਹ ਕਹਿੰਦਾ, ਗੁਰੂ ਗੋਰਖਨਾਥ ਹੈ, 360 ਚੇਲਾ ਉਹਦੇ ਆਲੇ ਦੁਆਲੇ ਬੈਠਾ, ਉਹਨੂੰ ਧਾਰ ਲੈ। ਉਹ ਕਹਿੰਦਾ, ਠੀਕ ਹੈ, ਜਦੋਂ ਕਹੋਗੇ ਮੈਂ ਵਗ ਜੂੰਗਾ। ਉਹ ਕਹਿੰਦਾ, ਹੁਣੇ ਹੀ ਵਗ ਜਾ। ਚਿੱਪੀ ਲਈ, ਚਿਮਟਾ ਲਿਆ, ਲੱਗਿਆ ਜਾਣ। ਤਾਂ ਉੱਧਰੋਂ ਜਦੋਂ ਜਾਣ ਵਿਛੜਨ ਲੱਗੇ, ਰਾਮਚੰਦਰ ਦੀ ਧਾਹ ਨਿਕਲ ਗਈ। ਤਾਂ ਉਹ ਕਹਿਣ ਲੱਗਿਆ, ਲਛਮਣ ਕਹਿੰਦਾ, ਫਿਰ ਮੈਂ ਨਾ ਜਾਵਾਂ? ਉਹ ਕਹਿੰਦਾ, ਨਾ ਜਾ, ਤੈਨੂੰ ਜਾਣਾ ਤਾਂ ਪਊਗਾ। ਵੀ ਮੈਂ ਤਾਂ ਊਂ ਰੋ ਪਿਆ ਵੀ ਲੈ ਆਪਾਂ ਬਚਪਨ ਤੋਂ ਲੈ ਕੇ ਇਕੱਠੇ ਰਹੇ ਹਾਂ, ਹੁਣ ਆਪਾਂ ਨੂੰ ਵਿਛੜਨਾ ਪੈ ਰਿਹਾ ਹੈ। ਵੀ ਹੁਣ ਦੇ ਵਿਛੜੇ ਪਤਾ ਨਹੀਂ ਕਦ ਮਿਲਾਂਗੇ, ਕਿੰਨੇ ਕੁ ਚਿਰ ਬਾਅਦ ਇਕੱਠੇ ਹੋਵਾਂਗੇ, ਹੋਵਾਂਗੇ ਵੀ ਜਾਂ ਨਾ ਹੋਵਾਂਗੇ। ਚਲੋ ਜੀ, ਕਹਿੰਦਾ, ਹੁਣ ਤੂੰ ਜਾ। ਵਗ ਗਿਆ ਭਾਈ ਲਛਮਣ, ਪਹੁੰਚ ਗਿਆ ਜਾ ਕੇ ਪਹਾੜਾਂ ਦੇ ਉੱਤੇ, ਟਿੱਲੇ ਤੇ ਪਹੁੰਚਿਆ ਹੋਇਆ ਤਾਂ ਗੋਰਖਨਾਥ ਵਿਚਾਲੇ ਕੁਰਸੀ ਡਾਹੀ ਬੈਠਾ 360 ਚੇਲੇ ਦੇ। ਤਾਂ ਗੋਰਖਨਾਥ ਨੇ ਦੇਖਿਆ ਵੀ ਲਛਮਣ ਆ ਰਿਹਾ। ਚੇਲਿਆਂ ਨੂੰ ਕਹਿਣ ਲੱਗਿਆ, ਓਏ ਤੁਹਾਨੂੰ ਕਿੰਨਾ ਕਿੰਨਾ ਚਿਰ ਹੋ ਗਿਆ ਭਗਤੀ ਕਰਦਿਆਂ ਨੂੰ ਮੇਰੇ ਨਾਲ, ਥੋਤੋਂ ਮੁੰਦਰਾਂ ਹੁਣ ਥਾਈਂ ਨਹੀਂ ਪਈਆਂ। ਉਹ ਆ ਰਿਹਾ, ਉਹਨੂੰ ਦੇਖਿਓ, ਅੱਠਾਂ ਪਹਿਰਾਂ 'ਚ ਮੁੰਦਰਾਂ ਪਵਾ ਲੂਗਾ। ਤਾਂ ਸਾਰੇ ਚੇਲੇ ਦੁਖੀ ਹੋ ਗਏ, ਕਹਿਣ ਲੱਗੇ, ਮਹਾਰਾਜ, ਅਸੀਂ ਉਹਨੂੰ ਪਾਉਣ ਹੀ ਨਹੀਂ ਦਿੰਦੇ ਮੁੰਦਰਾਂ, ਅਸੀਂ ਪਹਿਲਾਂ ਪੁਰਾਣੇ ਆਂ, ਅਸੀਂ ਪਵਾਵਾਂਗੇ। ਉਹ ਕਹਿੰਦਾ, ਕੰਮ ਤਾਂ ਕਰੋ ਮੁੰਦਰਾਂ ਪਾਉਣ ਵਾਲੇ।
ਤਾਂ ਉਹ ਉਹਨੂੰ ਕਹਿਣ ਲੱਗੇ, ਮਹਾਰਾਜ, ਐਂ ਕਰਿਓ, ਤੁਸੀਂ ਨਾ ਕੁਛ ਕਿਹੋ ਉਹਨੂੰ, ਤਾਂ ਅਸੀਂ ਆਪੇ ਹੀ ਡੱਕਰ ਦਾਂਗੇ, ਇੰਨਾ ਤੰਗ ਕਰਾਂਗੇ ਉਹਨੂੰ, ਭਜਾ ਦਾਂਗੇ। ਉਹ ਕਹਿਣ ਲੱਗਿਆ ਵੀ ਕੋਈ ਗੱਲ ਨਹੀਂ, ਭਜਾ ਲਿਓ। ਤਾਂ ਭਾਈ ਆ ਕੇ ਬਹਿ ਗਿਆ, ਮੱਥਾ ਟੇਕਿਆ ਲਛਮਣ ਨੇ, ਬੈਠਾ, ਗੱਲਾਂ ਬਾਤਾਂ ਕਰੀਆਂ ਦੋ ਚਾਰ। ਤਾਂ ਉਹ ਕਹਿਣ ਲੱਗੇ ਚੇਲੇ, ਕਹਿੰਦੇ, ਤੂੰ ਨਵਾਂ ਆਇਆ ਲਛਮਣ, ਅਸੀਂ ਸਾਰਿਆਂ ਨੇ ਖਾਣਾ ਨਹੀਂ ਹਜੇ ਖਾਧਾ, ਨਹਾਵਾਂਗੇ ਫੇਰ ਰੋਟੀ ਪ੍ਰਸ਼ਾਦਾ ਖਾਵਾਂਗੇ। ਕਹਿੰਦਾ, ਤੂੰ ਸਾਨੂੰ ਪਾਣੀ ਲਿਆ ਕੇ ਦੇ। ਗੋਰਖਨਾਥ ਕਹਿੰਦਾ, ਓਏ ਸ਼ਰਮ ਕਰੋ, ਇਹਨੂੰ ਬਿੰਦ ਦਮ ਤਾਂ ਲੈ ਲੈਣ ਦਿਓ, ਐਡੀ ਦੂਰੋਂ ਆਇਆ ਇਹ ਤੁਰ ਕੇ, ਲਿਆ ਦੂਗਾ ਤੁਹਾਨੂੰ ਪਾਣੀ, ਕੋਈ ਗੱਲ ਨਹੀਂ। ਚਲੋ ਬੈਠੇ ਰਹੇ। ਲਛਮਣ ਕਹਿਣ ਲੱਗਿਆ, ਲਿਆਓ ਦੱਸੋ ਕਾਹਦੇ 'ਚ ਲੈ ਕੇ ਆਵਾਂ ਪਾਣੀ? ਉਹਨੂੰ ਕਹਿੰਦੇ, ਆਹ ਪਈਆਂ ਨੇ ਮਸ਼ਕਾਂ, ਮਸ਼ਕਾਂ ਦੋ, ਕਹਿੰਦੇ ਲੈ ਜਾ। ਇੱਕ ਮਸ਼ਕ 'ਚ ਕੁਆਂਟਲਾਂ 'ਚ ਪਾਣੀ ਪੈਂਦਾ ਸੀ, ਦੋਨਾਂ 'ਚ ਹੀ ਕੁਆਂਟਲਾਂ 'ਚ ਪੈਂਦਾ ਸੀ। ਕਹਿੰਦੇ, ਦੋ ਮਸ਼ਕਾਂ ਭਰ ਲਿਆ। ਗੋਰਖਨਾਥ ਵੀ ਝਾਕੇ ਵੀ ਇਹ ਤਾਂ ਤੰਗ ਕਰਨਗੇ, ਸਹੀ ਗੱਲ ਤੇ ਆ ਗਏ। ਚਲੋ ਜੀ, ਉਹਨੇ ਕੁਛ ਨਹੀਂ ਕਿਹਾ, ਵਗ ਗਿਆ ਲਛਮਣ। ਗਾਹਾਂ ਖਵਾਜੇ ਨੇ ਦੇਖਿਆ ਵੀ ਆਪ ਤਾਂ ਉਹ ਅੱਧੀ ਮਸ਼ਕ ਭਰ ਕੇ ਲਿਜਾਂਦੇ ਨੇ, ਉਹ ਵੀ ਕਿੰਨੇ ਬੰਦੇ ਚੱਕ ਕੇ ਲਿਜਾਂਦੇ ਨੇ, ਇਹਨੂੰ ਇਕੱਲੇ ਨੂੰ ਦੋ ਦੇਤੀਆਂ ਵੀ ਭਰ ਲਿਆ। ਉਹਨੂੰ ਕਹਿਣ ਲੱਗੇ ਆ, ਖਵਾਜਾ ਲਛਮਣ ਨੂੰ ਕਹਿਣ ਲੱਗਿਆ ਵੀ ਤੂੰ ਐਂ ਕਰ, ਦੋਨਾਂ ਮਸ਼ਕਾਂ 'ਚ ਨਾ ਕਿੱਲੋ ਸਵਾ ਸੇਰ ਜਾਂ ਸਵਾ ਸੇਰ ਪਾਣੀ ਪਾ ਕੇ ਲੈ ਜਾ ਦੋਹਾਂ 'ਚ। ਜਦੋਂ ਤੂੰ ਟਿੱਲੇ ਤੇ ਪਹੁੰਚ ਗਿਆ, ਇਹ ਆਪਦੇ ਆਪ ਭਰ ਦੂੰਗਾ ਮੈਂ, ਨਹੀਂ ਤਾਂ ਤੂੰ ਇੱਕ ਵੀ ਤੇਤੋਂ ਤਾਂ ਚੱਕੀਆਂ ਨਹੀਂ ਜਾਣੀਆਂ, ਤਾਂ ਵਜ਼ਨ ਬਹੁਤ ਹੈ। ਉਹ ਕਹਿੰਦਾ, ਜੀ ਠੀਕ ਹੈ। ਭਾਈ ਉਹਨੇ ਐਵੇਂ ਹੀ ਕੀਤਾ। ਜਦੋਂ ਟਿੱਲੇ ਤੇ ਪਹੁੰਚਣ ਲੱਗਿਆ ਨੇੜੇ, ਤਾਂ ਭਰ ਗਈਆਂ ਮਸ਼ਕਾਂ ਦੋਨੇ, ਪਾਣੀ ਛਲਕਦਾ ਆਵੇ ਡੁੱਲ੍ਹਦਾ। ਗੋਰਖਨਾਥ ਕਹਿਣ ਲੱਗਿਆ ਵੀ ਤੁਸੀਂ ਤਾਂ ਅੱਧੀ ਅੱਧੀ ਮਸ਼ਕ ਇੰਨੇ ਬੰਦੇ ਚੱਕ ਕੇ ਲਿਆਉਂਦੇ ਹੋ, ਉਹ ਦੇਖ ਲਓ ਦੋ ਚੱਕੀ ਆਉਂਦਾ, ਨਾਲੇ ਪਾਣੀ ਛਲਕ ਕੇ ਡੁੱਲ੍ਹ ਰਿਹਾ, ਵੀ ਹੁਣ ਉਹ ਤੋਂ ਫੜ ਤਾਂ ਲਓ ਉੱਠ ਕੇ। ਚਲੋ ਫੜ ਲਿਆ, ਨਹਾਉਣ ਲੱਗ ਗਏ। ਨਹਾਉਣ ਲੱਗੇ ਤਾਂ ਇੱਕ ਦੂਜੇ ਨੂੰ ਕਹਿੰਦੇ ਵੀ ਜਿੱਥੇ ਆਪਾਂ ਇੱਕ ਘੜੇ ਨਾਲ ਨਹਾਉਂਦੇ ਤੇ ਅੱਜ ਪੰਜ ਪੰਜ ਡੋਲੋ ਸਾਰੇ ਜਾਣੇ, ਇਹ ਤੋਂ ਦੁਬਾਰੇ ਪਾਣੀ ਮੰਗਾਵਾਂਗੇ। ਭਾਈ ਉਹੀ ਗੱਲ ਕਰੀ, ਅੱਧੇ ਕੁ ਨਹਾ ਲਏ, ਅੱਧੇ ਕੁ ਸੁੱਕੇ ਨੇ। ਉਹਨੂੰ ਕਹਿੰਦਾ, ਜਾ ਦੁਬਾਰੇ ਪਾਣੀ ਲੈ ਕੇ ਆ। ਉੱਧਰੋਂ ਖਵਾਜੇ ਨੇ ਦੇਖਿਆ ਵੀ ਅੱਗੇ ਕੀ ਇਹ ਇੰਨੇ ਪਾਣੀ ਨਾਲ ਹੀ ਨਹਾਉਂਦੇ ਨੇ। ਉਹ ਜਿਵੇਂ ਟੈਲੀਫੋਨ ਰਾਹੀਂ ਗੱਲ ਕਰੀਦੀ ਹੈ, ਖਵਾਜੇ ਨੇ ਲਛਮਣ ਨਾਲ ਗੱਲ ਕਰੀ ਉਹਦੇ ਕੰਨ 'ਚ, ਉੱਥੇ ਹੀ ਖੜ੍ਹੇ ਦੇ।
ਉਹਨੂੰ ਕਹਿਣ ਲੱਗਿਆ ਵੀ ਇਹਨਾਂ ਨੂੰ ਤਾਂ ਮੈਂ ਨਵ੍ਹਾਊਂ, ਤੂੰ ਨਾ ਆਈਂ ਪਾਣੀ ਲੈਣ, ਤੈਥੋਂ ਨਹੀਂ ਇਹ ਨਵ੍ਹਾਏ ਜਾਣੇ ਹੁਣ, ਤੂੰ ਆਪਦੇ ਗੁਰੂ ਨੂੰ ਲੈ ਕੇ ਉੱਪਰ ਪਹਾੜ 'ਤੇ ਚੜ੍ਹ ਜਾ। ਉਹ ਕਹਿੰਦਾ ਠੀਕ ਹੈ। ਕਹਿਣ ਲੱਗਿਆ ਗੋਰਖ ਨੂੰ, ਕਹਿੰਦਾ ਮਹਾਰਾਜ ਆ ਜਾਓ ਪਹਾੜ 'ਤੇ ਚੱਲੀਏ। ਉਹ ਕਹਿੰਦਾ ਕੀ ਗੱਲ? ਕਹਿੰਦਾ ਮੈਂ ਤੁਹਾਡੇ ਨਾਲ ਇਕੱਲਿਆਂ ਨਾਲ ਕੋਈ ਗੱਲਬਾਤ ਕਰਨੀ ਹੈ। ਭਾਈ ਉਹ ਤਾਂ ਵਗ ਗਏ ਪਹਾੜ 'ਤੇ, ਉੱਧਰੋਂ ਖਵਾਜੇ ਨੇ ਛੱਡਤਾ ਪਾਣੀ, 9-9 ਗਜ, 9-9 ਨੇਜੇ ਪਾਣੀ ਛੱਡਤਾ। ਉਹ ਤਾਂ ਜਿਵੇਂ ਦਰਿਆ ਦੇ ਵਿੱਚ ਕੋਈ ਲਿਫਾਫੇ ਤਰੇ ਫਿਰਦੇ ਨੇ, ਉਹ ਤਾਂ ਐਂ ਤੈਰਦੇ ਫਿਰਨ 360 ਹੀ। ਹੁਣ ਲਛਮਣ ਨੂੰ ਗੋਰਖਨਾਥ ਕਹਿਣ ਲੱਗਿਆ, ਲਛਮਣ ਇਹ ਤੇਰਾ ਕੰਮ ਹੈ, ਤੈਂ ਕਰਿਆ। ਉਹ ਕਹਿੰਦਾ ਮਹਾਰਾਜ ਮੈਂ ਕਿੱਥੋਂ ਕਰਿਆ, ਮੈਂ ਤਾਂ ਤੁਹਾਡੇ ਕੋਲ ਖੜ੍ਹਾ। ਉਹ ਕਹਿੰਦਾ ਨਾ ਤੈਂ ਕਰਿਆ। ਉਹ ਕਹੇ ਮੈਂ ਕਰਿਆ ਨਹੀਂ, ਉਹ ਕਹੇ ਤੈਂ ਕਰਿਆ। ਜਦੋਂ ਨਾ ਹਟਿਆ ਤਾਂ ਲਛਮਣ ਕਹਿੰਦਾ ਮਹਾਰਾਜ ਚਲੋ ਮੰਨ ਲਓ ਮੈਂ ਕਰਿਆ, ਤੁਸੀਂ ਗੁਰੂ ਹੋ, ਬੰਦ ਕਰ ਦਿਓ ਪਾਣੀ। ਉਹ ਕਹਿੰਦਾ ਮੇਰੇ ਕਹੇ ਤੋਂ ਤਾਂ ਹੁਣ ਇਹ ਹੋਣਾ ਨਹੀਂ, ਜੇ ਤੂੰ ਬੰਦ ਕਰੇਂਗਾ ਤਾਂ ਹੋਊਗਾ। ਉਹ ਕਹਿੰਦਾ ਮਹਾਰਾਜ ਫਿਰ ਸਾਨੂੰ ਕੀ ਵਿੱਦਿਆ ਦੇਵੋਗੇ ਜੇ ਥੋਤੋਂ ਨਹੀਂ ਪਾਣੀ ਬੰਦ ਹੁੰਦਾ, ਅਸੀਂ ਕਿਵੇਂ ਸਿੱਖਾਂਗੇ? ਉਹ ਕਹਿੰਦਾ ਮੈਂ ਨਹੀਂ ਕਰ ਸਕਦਾ, ਇਹਨੂੰ ਤਾਂ ਤੂੰ ਹੀ ਕਰੇਂਗਾ। ਭਾਈ ਉਹਨੇ ਹੱਥ ਜੋੜੇ ਲਛਮਣ ਨੇ, ਅੱਖਾਂ ਮੀਚੀਆਂ, ਕਹਿੰਦਾ ਜਲ ਮੈਂ ਰਾਮ, ਥਲ ਮੈਂ ਰਾਮ, ਚਾਰੇ ਪਾਸੇ ਰਾਮ ਹੀ ਰਾਮ। ਚਲੋ ਜੀ, ਪਾਣੀ ਪਿੱਛੇ ਹੀ ਮੁੜ ਗਿਆ, ਮਸ਼ਕਾਂ ਭਰ ਗਈਆਂ, ਘੜੇ ਭਰ ਗਏ, ਸਾਰਾ ਕੁਛ ਹੋਇਆ। ਤਾਂ ਹੁਣ ਦੇਖਦਾ ਲਛਮਣ ਨੂੰ ਕਹਿਣ ਲੱਗੇ ਵੀ ਇਹਨੇ ਤਾਂ ਕਮਾਲ ਹੀ ਕਰਤੀ। ਉਤਰਿਆ ਗੋਰਖ, ਆ ਕੇ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਕਹਿਣ ਲੱਗਿਆ ਵੀ, ਇੱਕ ਦੀ ਬਾਂਹ ਫੜੀ, ਦੋ ਦੀ ਫੜੀ, ਕਹਿੰਦਾ ਤੁਸੀਂ ਹੈਗੇ ਹੋ ਕਿ ਗਾਹਾਂ ਲੰਘ ਗਏ? ਹੁਣ ਉਹ ਥੱਕੇ ਟੁੱਟੇ ਪਾਣੀ 'ਚ ਘੁਲਦੇ, ਉਹ ਕਹਿੰਦੇ ਮਹਾਰਾਜ ਹੈਗੇ ਤਾਂ ਸਹੀ, ਵੀ ਆਰਾਮ ਲੈ ਲੈਣ ਦਿਓ। ਚਲੋ ਠੀਕ ਠਾਕ ਹੋ ਗਏ, ਬਹਿ ਗਏ ਉੱਠ ਕੇ, ਇਕੱਠ ਫੇਰ ਕਰ ਲਿਆ ਗੋਰਖਨਾਥ ਦੇ ਆਲੇ ਦੁਆਲੇ। ਪਹਿਲਾਂ ਗੋਰਖਨਾਥ ਇੱਕ ਸੀਰੀਆ ਘੁਮਿਆਰੀ ਤੀ, ਉਹ ਸੀਰੀਆ ਦੇ ਕੋਲੇ ਸਾਰੇ ਚੇਲਿਆਂ ਨੂੰ ਉਹਨੇ ਵਾਰੀ-ਵਾਰੀ ਭੇਜਿਆ ਵੀ ਉਹ ਤੋਂ ਬੱਠਲ ਲੈ ਕੇ ਆਓ। ਜਦੋਂ ਉਹ ਦੱਸ ਦਿੰਦੇ ਵੀ ਬੱਠਲ ਕਿੱਥੇ ਲਿਜਾਣਾ, ਉਹ ਕਹਿ ਦਿੰਦੇ ਗੋਰਖਨਾਥ ਦੇ, ਤਾਂ ਉਹ ਘੁਮਿਆਰੀ ਬੱਠਲ ਖੋਹ ਲੈਂਦੀ, ਕਹਿੰਦੀ ਉਹਨੂੰ ਬੱਠਲ ਨਹੀਂ ਦਿੰਦੀ ਮੈਂ, ਲੱਗਦੀ ਹੈ ਕਹਿੰਦੀ ਉਹਦੇ ਨਾਲ। ਚੇਲੇ ਕਹਿਣ ਲੱਗੇ ਮਹਾਰਾਜ ਅੱਜ ਇਹਨੂੰ ਭੇਜੋ ਲਛਮਣ ਨੂੰ, ਲਿਆਵੇ ਸੀਰੀਆ ਘੁਮਾਰੀ ਤੋਂ ਬੱਠਲ। ਤੋਰਤਾ ਭਾਈ, ਲਛਮਣ ਵਗ ਗਿਆ ਲੈਣ। ਤਾਂ ਉੱਥੇ ਇੱਕ ਕੁੜੀ ਪਾਣੀ ਭਰਦੀ ਆ, ਉਹਨੂੰ ਕਹਿੰਦਾ ਭਾਈ ਸੀਰੀਆ ਘੁਮਿਆਰੀ ਦਾ ਘਰ ਕਿਹੜਾ ਹੈ?
ਉਹ ਕਹਿਣ ਲੱਗੀ ਵੀ ਮੈਂ ਘੜਾ ਭਰ ਲਾਂ, ਮੈਂ ਦੱਸਦੀ ਹਾਂ। ਉਹ ਕਹਿੰਦਾ, ਤੂੰ ਕੌਣ ਹੈ? ਕਹਿੰਦੀ, ਉਹ ਮੇਰੀ ਭੈਣ ਹੈ। ਕਹਿੰਦਾ, ਤੇਰਾ ਕੀ ਨਾਮ ਹੈ? ਕਹਿੰਦੀ, ਮੇਰਾ ਨਾਮ ਹੈ ਫਿਰੀਆ। ਕਹਿੰਦਾ, ਨਾਂ ਭਾਈ ਬੜੇ ਵਧੀਆ ਰੱਖੇ ਨੇ, ਸਿਰੀਆ ਤੇ ਫਿਰੀਆ। ਕਹਿੰਦੀ, ਇਹਦੀ ਵੀ ਕਹਾਣੀ ਦੱਸ ਦਿੰਨੀ ਆਂ। ਉਹ ਤਾਂ ਕਹਿੰਦੀ ਇਹੀ ਜਿਹੀ ਹੈ ਵੀ ਜੇ ਉਹਦੇ ਮੂਹਰੇ ਕੋਈ ਗੱਲ ਕਰਤੀ, ਕਹਿੰਦੀ ਉਹ ਮਰ ਜੂਗੀ, ਜਾਨ ਦੇ ਦੂ, ਪਰ ਉਹ ਮੁੱਕਰਦੀ ਨਹੀਂ। ਮੇਰੇ ਮੂਹਰੇ ਗੱਲ ਹੋ ਜੇ, ਕਹਿੰਦੀ ਮੈਂ ਇੱਥੇ ਦੋ ਪਲਾਂਘਾਂ ਪੱਟ ਕੇ, ਕਹਿੰਦੀ ਮੈਂ ਤਾਂ ਮੁੱਕਰ ਜਾਂਦੀ ਹਾਂ ਵੀ ਇਹ ਤਾਂ ਗੱਲ ਹੀ ਨਹੀਂ ਹੋਈ। ਕਹਿੰਦੀ ਤਾਂ ਮੇਰਾ ਨਾਂ ਫਿਰੀਆ ਹੈ। ਘੜਾ ਚੱਕਿਆ, ਚੱਕ ਕੇ ਉਹਨੂੰ ਕਹਿਣ ਲੱਗੀ ਵੀ ਉਹ ਘਰ ਉਹਦਾ ਹੈ, ਉਹ ਅਗਲਾ ਭਾਈ ਮੇਰਾ ਹੈ। ਵਗ ਗਿਆ ਉਹਦੇ ਘਰੇ, ਜਾ ਕੇ ਹਾਕ ਮਾਰੀ, ਕਹਿੰਦਾ, ਭਾਈ ਮੈਨੂੰ ਬੱਠਲ ਚਾਹੀਦਾ ਹੈ। ਦੇ ਤਾ ਬੱਠਲ, ਫੜਾ ਤਾ। ਫੜਾ ਕੇ ਜਦੋਂ ਮੁੜਨ ਲੱਗਿਆ, ਉਹਨੂੰ ਕਹਿੰਦੀ ਵੀ ਬੱਠਲ ਕਿੱਥੇ ਲੈ ਕੇ ਜਾਣਾ ਹੈ? ਕਹਿੰਦਾ, ਗੋਰਖ ਨਾਥ ਦੇ। ਫੜ ਲਿਆ ਉਹ ਤੋਂ ਬੱਠਲ, ਫੜ ਕੇ ਧਰਤਾ। ਕਹਿੰਦੀ, ਉਹਨੂੰ ਕਹਿ ਦੀਂ, ਉਹਨੂੰ ਤਾਂ ਮੈਂ ਫੁੱਟੇ ਹੋਏ ਘੜੇ ਦੀ ਡੀਕਰੀ ਵੀ ਨਹੀਂ ਦਿੰਦੀ, ਬੱਠਲ ਤਾਂ ਦੂਰ ਦੀ ਗੱਲ, ਕਹਿੰਦੀ ਉਹਦੇ ਨਾਲ ਤਾਂ ਮੇਰਾ ਲਾਲ ਝੰਡਾ ਖੜ੍ਹਾ ਹੈ। ਕਹਿੰਦੀ ਭਾਈ ਲਛਮਣ ਨੂੰ ਵੀ ਬੁਰਾ ਲੱਗਿਆ। ਉਹ ਬਾਹਰ ਆਇਆ ਤਾਂ ਉਹ ਬੱਚੇ ਖੇਡਦੇ ਸੀ, ਇੱਕ ਬੱਚਾ ਛੋਟਾ ਜਿਹਾ ਰੁੜ੍ਹਿਆ ਫਿਰਦਾ ਸੀ। ਉਹਨਾਂ ਨੂੰ ਕਹਿੰਦਾ, ਓਏ ਆਹ ਜਵਾਕ ਕਿਹਦਾ ਹੈ? ਉਹ ਕਹਿੰਦੇ, ਇਹ ਸਿਰੀਆ ਘੁਮਿਆਰੀ ਦਾ ਮੁੰਡਾ ਹੈ। ਉਹਨੇ ਤਾਂ ਇੱਕ ਬਗਲੀ ਜਿਹੀ ਪਾਈ ਹੋਈ ਤੀ ਮੋਢੇ 'ਚ, ਉਹ 'ਚ ਸੁਆਹ ਸੀ, ਭਭੂਤੀ ਜਿਹੀ ਕੱਢ ਕੇ ਉਹਨੇ ਮੁੰਡੇ 'ਤੇ ਪਾਤੀ। ਮੁੰਡਾ ਤਾਂ ਅੱਖਾਂ ਬਾਹਰ ਆ ਗਈਆਂ, ਤਾਂ ਐਂ ਹੋ ਗਿਆ ਵੀ ਬਿੰਦ ਝੱਟ ਦਾ। ਉੱਥੋਂ ਵਗ ਗਿਆ। ਗਾਹਾਂ ਗਧੇ ਸੀ 60-70। ਕਿਸੇ ਨੂੰ ਪੁੱਛਿਆ ਵੀ ਆਹ ਗਧੇ ਕਿਹਦੇ ਨੇ? ਕਹਿੰਦੇ ਸਿਰੀਆ ਘੁਮਿਆਰੀ ਦੇ। ਭਾਈ ਉਹਨਾਂ 'ਤੇ ਵੀ ਭਭੂਤੀ ਪਾਤੀ, ਉਹ ਤਾਂ ਸਾਰੇ ਮੂਧੇ ਮੂੰਹ ਉਲਟ ਗਏ ਗਧੇ। ਗਾਹਾਂ ਹੁਣ ਉਹਦਾ ਸਿਰੀਏ ਦਾ ਘਰ ਵਾਲਾ ਚੱਕ ਚੱਲ ਰਿਹਾ ਤੀ ਉਹਦਾ ਭਾਂਡੇ ਬਣਾਉਣ ਦਾ। ਉਹਨਾਂ ਨੂੰ ਕਿਸੇ ਨੂੰ ਪੁੱਛਿਆ ਵੀ ਆਹ ਕੌਣ ਹੈ ਘੁਮਿਆਰ? ਕਹਿੰਦੇ ਸਿਰੀਆ ਦੇ ਘਰ ਵਾਲਾ। ਭਾਈ ਉੱਥੇ ਵੀ ਪਾਤੀ ਸੁਆਹ, ਚੱਕ ਖੜ੍ਹ ਗਿਆ, ਘਰ ਵਾਲਾ ਤਾਂ ਮੂਧੇ ਮੂੰਹ ਉਲਟ ਗਿਆ। ਉਹ ਵੀ ਜਾ ਕੇ ਟਿੱਲੇ 'ਤੇ ਇਕੱਲਾ ਹੀ ਦੂਰ ਬਹਿ ਗਿਆ ਦੂਜਿਆਂ ਤੋਂ। ਤਾਂ ਹੁਣ ਉੱਧਰੋਂ ਸਿਰੀਆ ਨੂੰ ਜਾ ਕੇ ਜਵਾਕਾਂ ਨੇ ਦੱਸਿਆ ਵੀ ਤੇਰੇ ਮੁੰਡੇ ਨੂੰ ਖੇਡਦੇ ਨੂੰ ਪਤਾ ਨਹੀਂ ਕੀ ਹੋ ਗਿਆ, ਵੀ ਜਿਹੜਾ ਉਹ ਸਾਧ ਆਇਆ ਤੀ ਉਹ ਕੁਛ ਕਰ ਗਿਆ। ਉਹਨੇ ਦੇਖਿਆ ਵੀ ਮੁੰਡਾ ਤਾਂ ਮਰਨ ਵਾਲਾ ਹੋਇਆ ਪਿਆ। ਉਹਨੂੰ ਇੱਕ ਪਾਸੇ ਪਾ ਕੇ ਕਹਿੰਦੀ, ਚੱਲ ਇਹ ਤਾਂ ਜਿਹੜਾ ਕੁਛ ਹੋ ਗਿਆ ਹੋ ਗਿਆ, ਇਹਨੂੰ ਦਵਾਈ ਫੇਰ ਦਵਾਊਂ, ਵੀ ਪਹਿਲਾਂ ਮੈਂ ਆਪਦੇ ਗਧਿਆਂ ਦੇ ਪੈਂਖੜ ਪਾ ਦਾਂ। ਕਹਿੰਦੀ ਜੇ ਉਹ ਜੱਟਾਂ ਦੇ ਜਾ ਵੜੇ ਫਸਲਾਂ 'ਚ, ਕਹਿੰਦੀ ਸਾਰਾ ਪਿੰਡ ਉਲਾਂਭਾ ਦੇਊਗਾ। ਜਦੋਂ ਜਾ ਕੇ ਦੇਖੇ ਭਾਈ ਗਧੇ ਵੀ ਮੂਧੇ ਮੂੰਹ ਪਏ ਨੇ। ਕਿਸੇ ਨੇ ਦੱਸਤਾ ਵੀ ਇੱਕ ਸਾਧ ਆਇਆ ਤੀ, ਉਹ ਕਰ ਗਿਆ। ਭਾਈ ਚੱਕਿਆ ਮੁੰਡਾ, ਕਹਿੰਦੀ ਕਾਜੀ ਕੋਲ ਜਾਂਦੀ ਆਂ। ਕਾਜੀ ਕੋਲ ਗਈ, ਜਾ ਕੇ ਕਾਜੀ ਨੂੰ ਕਹਿੰਦੀ ਮੁੰਡੇ ਨੂੰ ਥੌਲਾ ਕਰ ਦੇ ਛੇਤੀ, ਵੀ ਇਹ ਤਾਂ ਪ੍ਰਾਣ ਨਿਕਲਣ ਵਾਲੇ ਨੇ। ਥੌਲਾ ਕਰ ਰਿਹਾ ਕਾਜੀ ਬੈਠਾ। ਤਾਂ ਉੱਧਰੋਂ ਲਛਮਣ ਨੇ ਦੇਖਿਆ ਵੀ ਦੇਖਾਂ ਸਿਰੀਆ ਨੂੰ ਕੀ ਕਰਦੀ ਫਿਰਦੀ ਹੈ, ਜਵਾਕ ਸਾਂਭਿਆ ਕਿ ਨਾ, ਕਿੱਥੇ ਹੈਗੀ। ਜਦੋਂ ਉਹਨੇ ਬਿਰਤੀ ਲਾਈ ਲਛਮਣ ਨੇ ਤਾਂ ਦੇਖਦਾ ਵੀ ਉਹਨੂੰ ਤਾਂ ਕਾਜੀ ਥੌਲਾ ਕਰੀ ਜਾਂਦਾ ਬੈਠਾ। ਕਾਜੀ ਨੂੰ ਭੇਜ ਤੇ ਕਾਜੀ ਦੇ ਆਲੇ ਦੁਆਲੇ। ਕਾਜੀ ਉਹਨੂੰ ਸਿਰੀਆ ਘੁਮਿਆਰੀ ਨੂੰ ਕਹਿੰਦਾ, ਲੈ ਕੇ ਭੱਜ ਆਪਦਾ ਮੁੰਡਾ। ਉਹ ਕਹਿੰਦੀ, ਬਾਬਾ ਥੌਲਾ ਤਾਂ ਪੂਰਾ ਕਰ ਦੇ, ਅੱਧਾ ਹੀ ਹੋਇਆ। ਕਹਿੰਦਾ, ਨਾ, ਮੇਰੇ ਤਾਂ ਗੁਰਜਾਂ ਲੱਗ ਗਈਆਂ ਵੱਜਣ। ਕਹਿੰਦਾ, ਛੇਤੀ ਲੈ ਜਾ ਆਪਦੇ ਨੂੰ। ਕਹਿੰਦਾ ਵੀ ਮੈਂ ਨਹੀਂ ਇਹਨੂੰ ਥੌਲਾ ਕਰ ਸਕਦਾ, ਮੇਰੇ ਤਾਂ ਕਹਿੰਦਾ ਕਿਰਪਾਨਾਂ ਲਈ ਖੜ੍ਹੇ ਨੇ ਆਲੇ ਦੁਆਲੇ। ਉਹ ਸਮਝ ਗਈ ਵੀ ਇਹ ਸਾਰਾ ਕੰਮ ਉਹ ਸਾਧ ਦਾ ਹੈ, ਵੀ ਹੋਵਾਂ ਨਾ ਤਾਂ ਟਿੱਲੇ ਤੇ ਜਾਵਾਂ ਹੁਣ। ਜਾਂਦੀ ਹੈ ਗਾਹਾਂ, ਘਰ ਵਾਲੇ ਨੂੰ ਦੇਖਦੀ ਹੈ ਵੀ ਚੱਕ ਖੜ੍ਹਾ ਹੈ, ਆਪ ਲਿਟਿਆ ਪਿਆ। ਕਹਿੰਦੀ ਉਹਦੇ ਕੋਲੇ ਗਈ, ਉਹਨੂੰ ਲਾਇਆ ਹੱਥ, ਕਹਿੰਦੀ ਕਿਹੜੇ ਪਾਸਿਓਂ ਨੀਂਦਾਂ ਚੜ੍ਹੀਆਂ ਨੇ, ਆਵੀ ਪਾਉਣੀ ਐ। ਜਦੋਂ ਲਾਇਆ ਹੱਥ, ਉਹ ਦੂਜੇ ਪਾਸੇ ਉਲਟ ਗਿਆ। ਸਮਝ ਗਈ ਵੀ ਇਹ ਸਾਰਾ ਚੰਦ ਉਹ ਚਾੜ੍ਹ ਗਿਆ। ਜਦੋਂ ਗਈ ਜਾ ਕੇ ਟਿੱਲੇ ਤੇ ਗੋਰਖਨਾਥ ਕੋਲ ਵਗ ਗਈ, ਉਹਨੂੰ ਕਹਿਣ ਲੱਗੀ ਵੀ ਬਾਬਾ ਕੀ ਹੋ ਗਿਆ ਤੀ? ਕਹਿੰਦੀ ਵੀ ਆਹ ਤਾਂ ਬੱਚੇ ਤੋਂ ਕਹਿੰਦੀ ਕੀ ਮਰਨ ਵਾਲਾ ਬੱਚਾ ਕਰਤਾ, ਮੇਰੇ ਘਰ ਵਾਲਾ ਕਰਤਾ, ਮੇਰੇ ਗਧੇ ਮਾਰਤੇ। ਕਹਿੰਦੀ ਐਡਾ ਕੀ ਕਸੂਰ ਤੀ? ਗੋਰਖਨਾਥ ਕਹਿੰਦਾ ਅਸੀਂ ਨਹੀਂ ਕਰਿਆ, ਜਿਹੜਾ ਉਹ ਬੈਠਾ ਨਾ ਇਕੱਲਾ ਹੀ, ਉਹਦੇ ਕੋਲ ਜਾ, ਉਹਨੇ ਕਰਿਆ। ਗਈ ਲਛਮਣ ਦੇ ਕੋਲ, ਕਹਿੰਦੀ ਹਾਂ ਆਹੀ ਸਾਧ ਗਿਆ ਤੀ। ਜਦੋਂ ਉਹਦੇ ਕੋਲ ਗਈ, ਉਹਨੂੰ ਕਹਿਣ ਲੱਗੀ, ਕਹਿੰਦੀ ਮੇਰੇ ਮੁੰਡੇ ਨੂੰ ਠੀਕ ਕਰ ਦੇ। ਉਹ ਕਹਿੰਦਾ ਹੋ ਜੂਗਾ। ਮੇਰੇ ਗਧੇ ਠੀਕ ਕਰ ਦੇ। ਕਹਿੰਦਾ ਹੋ ਜਾਣਗੇ। ਮੇਰੇ ਘਰ ਵਾਲੇ ਨੂੰ ਠੀਕ ਕਰ ਦੇ। ਕਹਿੰਦਾ ਹੋ ਜਾਣਗੇ। ਕਹਿੰਦਾ ਆਪਦੇ ਮੁੰਡੇ ਨੂੰ ਦੁੱਧ ਚੁੰਘਾ। ਜਦੋਂ ਦੇਖਿਆ ਭਾਈ ਮੁੰਡਾ ਤਾਂ ਠੀਕ ਠਾਕ, ਫਟਾਫਟ ਗੱਟ ਗੱਟ ਦੁੱਧ ਲੱਗ ਗਿਆ ਚੁੰਘਣ। ਲੈ ਕੇ ਮੁੰਡੇ ਨੂੰ ਤੁਰ ਪਈ ਮੋਢੇ ਲਾ ਕੇ। ਲਛਮਣ ਨੇ ਸੋਚਿਆ ਵੀ ਇਹ ਆਪਦੇ ਤਾਂ ਸਾਰੇ ਕੰਮ ਕਰਾ ਗਈ, ਸਾਡੇ ਬੱਠਲ ਦਾ ਨਾਂ ਨਹੀਂ ਲਿਆ, ਹੋਵਾਂ ਨਾ ਤਾਂ ਇਹਨੂੰ ਪਿੱਛੇ ਮੋੜਾਂ। ਭਾਈ ਉਹਨੇ ਫੇਰ ਚੁਟਕੀ ਭਰੀ ਸੁਆਹ ਦੀ, ਮਾਰੀ ਉੱਧਰ ਨੂੰ ਤਾਂ ਮੁੰਡਾ ਫੇਰ ਉਵੇਂ ਹੀ ਹੋ ਗਿਆ, ਨਿਕਲ ਆਈਆਂ ਅੱਖਾਂ ਬਾਹਰ। ਫੇਰ ਮੁੜ ਆਈ, ਕਹਿੰਦੀ ਬਾਬਾ ਮੁੰਡਾ ਤਾਂ ਫੇਰ ਉਵੇਂ ਹੀ ਹੋ ਗਿਆ। ਉਹ ਕਹਿੰਦਾ ਇਹ ਤਾਂ ਹੋਣਾ ਹੀ ਤੀ। ਕਹਿੰਦੀ ਕਿਉਂ? ਕਹਿੰਦਾ ਆਪਦੇ ਤਾਂ ਸਾਰੇ ਕੰਮ ਸਿੱਧੇ ਕਰਾ ਗਈ, ਸਾਡੇ ਬੱਠਲ ਬਾਰੇ ਕੋਈ ਦੱਸ ਕੇ ਨਹੀਂ ਗਈ ਕਦੋਂ ਦੇਵੇਂਗੀ। ਉਹ ਕਹਿੰਦੀ ਬਾਬਾ ਇੱਕ ਬੱਠਲ ਕੀ, ਕਹਿੰਦੀ 70 ਗਧੇ ਨੇ, ਪਾ ਕੇ ਖੁਰਜੀਆਂ ਨਾ ਦੋਹੀਂ ਪਾਸੇ, ਕਹਿੰਦੀ ਭਰ ਲਿਆਊਂ ਬੱਠਲਾਂ ਦੇ, ਜਿੰਨੇ ਮਰਜ਼ੀ ਬੱਠਲ ਰੱਖ ਲਈਂ, ਸਾਰੇ ਤੁਹਾਡੇ ਲਾ ਦੂੰ। ਉਹ ਕਹਿੰਦਾ ਦਿਨ ਟਾਈਮ ਦੇ ਕੇ ਜਾ। ਕਹਿੰਦੀ 2 ਦਿਨਾਂ ਨੂੰ। ਉਹ ਕਹਿੰਦਾ ਠੀਕ ਹੈ, ਜਾ, ਮੁੰਡਾ ਤੇਰਾ ਠੀਕ ਹੈ। ਲੈ ਗਈ ਜਾਂਦੀ ਹੋਈ, ਘਰ ਵਾਲੇ ਨੂੰ ਦੇਖਿਆ, ਉਹ ਵੀ ਠੀਕ ਹੈ। ਉਹਨੂੰ ਕਹਿੰਦੀ ਛੇਤੀ ਘਰ ਨੂੰ ਆ ਜਾ, ਆਪਾਂ ਆਵੀ ਪਾਉਣੀ ਹੈ, ਸੰਤਾਂ ਦੇ ਇੱਥੇ ਬੱਠਲ ਪਹੁੰਚਾਉਣੇ ਨੇ, ਕਹਿੰਦੀ ਇੰਨੇ। ਚਲੋ ਜੀ, 2 ਦਿਨਾਂ ਬਾਅਦ ਘਰ ਵਾਲਾ ਭੇਜਤਾ ਦੇ ਕੇ, ਭਰ ਕੇ ਖੁਰਜੀਆਂ ਗਧਿਆਂ ਦੇ ਦੋਹੀਂ ਪਾਸੇ ਬੱਠਲਾਂ ਦੀਆਂ, ਹਜ਼ਾਰਾਂ ਹੀ ਬੱਠਲ ਇਕੱਠੇ ਕਰਤੇ। ਕਰੇ ਹੋਏ ਤਾਂ ਹੁਣ ਉਹਨਾਂ ਨੂੰ ਕਹਿਣ ਲੱਗਿਆ ਗੋਰਖਨਾਥ ਦੂਜਿਆਂ ਨੂੰ, ਕਹਿੰਦਾ, ਦੇਖ ਲਓ, ਤੁਸੀਂ ਕਹਿੰਦੇ ਹੋ ਅਸੀਂ ਮੁੰਦਰਾਂ ਨਹੀਂ ਪਾਉਣ ਦਿੰਦੇ, ਥੋਤੋਂ 360 ਤੋਂ ਇੱਕ ਬੱਠਲ ਨਹੀਂ ਆਇਆ, ਉਹਨੇ ਇੱਕ ਨਹੀਂ ਹਜ਼ਾਰਾਂ ਬੱਠਲ ਇਕੱਠੇ ਕਰਤੇ, ਮੁੰਦਰਾਂ ਕਿਵੇਂ ਨਾ ਪਾਵਾਂ ਉਹਦੇ? ਉਹ ਕਹਿਣ ਲੱਗਿਆ ਵੀ ਹੁਣ ਦੱਸੋ, ਪਾ ਦਾਂ ਮੁੰਦਰਾਂ? ਉਹ ਕਹਿੰਦੇ ਵੀ ਮਹਾਰਾਜ, ਪਾ ਦਿਓ। ਤਾਂ ਗੋਰਖਨਾਥ ਨੇ ਲਛਮਣ ਨੂੰ ਸੱਦਿਆ, ਬੰਨ੍ਹਿਆ ਕੰਨ ਤੇ ਉਹਦੇ ਮੁੰਦਰਾਂ ਪਾਤੀਆਂ। ਪਾ ਕੇ ਮੁੰਦਰਾਂ ਹੁਣ ਉਹਨੂੰ ਕਹਿਣ ਲੱਗਿਆ ਵੀ ਲਛਮਣ, ਵੀ ਆਹ ਸਵਾ ਸੇਰ ਚੌਲ ਨੇ, ਇਹਨਾਂ ਨੂੰ 360 ਬੰਦੇ ਇਹ ਨੇ ਤੇ ਤੂੰ ਐ ਤੇ ਮੈਂ ਆਂ, ਵੀ ਸਾਰਿਆਂ ਦਾ ਖਾਣਾ ਬਣਾਉਣਾ ਹੈ, ਤੇ ਸਵਾ ਸੇਰ ਚੌਲ ਨੇ, ਵੀ ਤੂੰ ਬਣਾਵੇਂਗਾ ਕਿ ਮੈਂ ਬਣਾਵਾਂ? ਲਛਮਣ ਨੇ ਸੋਚਿਆ ਵੀ ਸਵਾ ਸੇਰ, ਉਹਨੂੰ ਕਹਿਣ ਲੱਗਿਆ, ਮਹਾਰਾਜ, ਕੋਈ ਗੱਲ ਨਹੀਂ, ਬਣਾ ਦਿੰਨਾ। ਚਲੋ, ਪਾ ਲਏ ਕੜਾਹੇ 'ਚ, ਵਿਚਾਲੇ ਕੱਪੜਾ ਬੰਨ੍ਹ ਲਿਆ ਉਹਨਾਂ ਕੰਨੀਓਂ, ਓਹਲਾ ਕਰ ਲਿਆ। ਜਦੋਂ ਬਣ ਗਏ ਚੌਲ ਤਾਂ ਕਹਿਣ ਲੱਗਿਆ, ਮਹਾਰਾਜ, ਹੁਣ ਇੱਕ ਗੱਲ ਹੈ, ਭੋਜਨ ਤਿਆਰ ਹੈ, ਦੋ ਨਹੀਂ, ਤਿੰਨ ਨਹੀਂ, ਇੱਕ ਇੱਕ ਬੰਦੇ ਨੂੰ ਭੇਜੋ, ਅੰਦਰ ਆਵੇ, ਰੱਜ ਕੇ ਨਿਕਲੀ ਜਾਵੇ। ਚਲੋ ਜੀ, ਇੱਕ ਇੱਕ ਜਾਂਦਾ ਚੇਲਾ, ਚੌਲ ਰੱਜ ਕੇ ਖਾ ਆਉਂਦਾ। 360 ਹੀ ਰੱਜ ਗਏ, ਚੌਲ ਬਚੇ ਪਏ ਨੇ। ਤਾਂ ਹੁਣ ਲਛਮਣ ਕਹਿਣ ਲੱਗਿਆ ਗੋਰਖਨਾਥ ਨੂੰ, ਕਹਿੰਦਾ, ਮਹਾਰਾਜ, ਚੌਲ ਤਾਂ ਹਜੇ ਬਹੁਤ ਬਚੇ ਪਏ ਨੇ, ਤੁਸੀਂ ਵੀ ਖਾ ਲਓ ਖਾਣਾ। ਉਹ ਕਹਿੰਦਾ, ਨਾ, ਮੈਂ ਨਹੀਂ ਖਾਣਾ। ਕਹਿੰਦਾ, ਹਜੇ ਤਾਂ ਮੇਰੇ ਅੰਦਰ ਜਿਹੜਾ ਦਿਓ ਹੈ, ਕਹਿੰਦਾ, ਉਹਨੂੰ ਵੀ ਰਜਾਉਣਾ ਹੈ। ਉਹਨੇ ਅੰਦਰ ਬੰਨ੍ਹੀ ਹੋਈ ਤੀ ਕਮਰੇ 'ਚ ਕੋਈ ਦਿਓ ਜਨਾਨੀ। ਕਹਿੰਦਾ, ਹਾਲੇ ਤਾਂ ਉਹ ਰਜਾਉਣੀ ਹੈ। ਉਹਨੂੰ ਲੱਗ ਕੇ ਕਹਿੰਦਾ, ਉਹਨੂੰ ਖੋਲ੍ਹ ਕੇ ਲਿਆਓ। ਭਾਈ, ਕਮਰੇ 'ਚੋਂ ਕੱਢੀ, ਅੰਦਰ ਤਾਂ ਉਹ ਇਕੱਠੀ ਹੋਈ ਬੈਠੀ ਤੀ ਦੂਹਰੀ ਚੌਹਰੀ। ਜਦੋਂ ਕੱਢੀ ਬਾਹਰ, ਉਹ ਤਾਂ ਬਹੁਤ ਲੰਬਾ ਚੌੜਾ ਸਰੀਰ ਉਹਦਾ, ਉਹ ਤਾਂ ਉੱਪਰ ਤੱਕ ਲੰਬਾਈ ਉਹਦੀ ਤਾਂ ਬਹੁਤ ਹਾਈਟ। ਤਾਂ ਜਦੋਂ ਲੱਗੀ ਖਾਣ, ਲਛਮਣ ਪਾਈ ਜਾਵੇ ਚਿੱਪੀਆਂ ਨਾਲ, ਉਹ ਖਾਈ ਜਾਵੇ, ਉਹ ਤਾਂ ਹਟੇ ਹੀ ਨਾ। ਲਛਮਣ ਨੇ ਦੇਖਿਆ ਵੀ ਇਹ ਮੇਰੀ ਬੇਇੱਜ਼ਤੀ ਕਰਾਊਗੀ ਹੁਣ, ਤਾਂ ਬਹੁਤ ਖਾ ਰਹੀ ਹੈ। ਉਹਨੇ ਅੱਖਾਂ ਮੀਚੀਆਂ, ਧਿਆਨ ਧਰਿਆ ਰਾਮਚੰਦਰ ਦਾ। ਕਹਿੰਦਾ, ਬਾਈ, ਕਹਿੰਦਾ, ਕਰ ਕੁਛ, ਇਹ ਤਾਂ ਕਹਿੰਦਾ ਮੇਰੀ ਬੇਇੱਜ਼ਤੀ ਕਰੂਗੀ। ਉਹ ਕਹਿੰਦਾ, ਕੋਈ ਨਾ, ਆ ਰਿਹਾ ਹਨੂਮਾਨ। ਹਨੂਮਾਨ ਆ ਗਿਆ ਭਾਈ, ਆ ਕੇ ਵੜ ਗਿਆ ਦੇਵ ਜਿਹੜੀ ਉਹ ਹੈਗੀ ਤੀ ਦਿਓ, ਉਹਦੇ ਢਿੱਡ 'ਚ ਜਾ ਵੜਿਆ ਉਹ ਤਾਂ। ਉਹ ਲੰਬੇ ਲੋਟ ਜ਼ਿਆਦੇ ਲੰਬੀ ਤੀ, ਉਹ ਤਾਂ ਚੌੜੇ ਲੋਟ ਉਹਦੇ ਢਿੱਡ 'ਚ ਵੜ ਗਿਆ, ਉਹ ਤਾਂ ਇੰਨੀ ਚੌੜੀ ਕਰਤੀ ਉਹਨੇ ਤਾਂ।
ਚੌਲ ਕਿੱਥੇ ਲੰਘਦੇ ਨੇ ਹੁਣ, ਉਹਦੇ ਤਾਂ ਦਰਦ ਹੋਣ ਲੱਗ ਗਿਆ ਪੇਟ 'ਚ। ਉੱਠ ਕੇ ਆ ਗਈ, ਆ ਕੇ ਕਹਿਣ ਲੱਗੀ ਗੋਰਖ ਨਾਥ ਨੂੰ, ਕਹਿੰਦੀ, ਮਹਾਰਾਜ, ਮੈਂ ਤਾਂ ਬਹੁਤ ਔਖੀ ਆਂ, ਚੌਲ ਨਹੀਂ ਹੁਣ ਲੰਘ ਰਹੇ। ਉਹ ਕਹਿੰਦਾ, ਪਾਣੀ ਦੀ ਘੁੱਟ ਪੀ ਲੈ, ਕਹਿੰਦਾ, ਗਲ ਨੂੰ ਲੱਗ ਗਏ ਹੋਣਗੇ। ਕਹਿੰਦੀ, ਨਾ, ਮੈਂ ਤਾਂ ਬਹੁਤ ਔਖੀ ਆਂ। ਉਹਨੂੰ ਕਹਿਣ ਲੱਗੇ ਵੀ ਚੱਲ ਛੱਡੋ, ਜਾ, ਕਹਿੰਦਾ, ਇਹਨੂੰ ਵੀ ਆਜ਼ਾਦ ਕਰੋ, ਕਹਿੰਦੇ ਹੁਣ ਨਹੀਂ ਇਹ ਆਪਣੇ ਕੰਮ ਦੀ ਰਹੀ। ਫੇਰ ਆ ਗਿਆ, ਕਹਿੰਦਾ, ਮਹਾਰਾਜ, ਚੌਲ ਬਹੁਤ ਬਚੇ ਪਏ ਨੇ ਹਲੇ ਵੀ। ਕਹਿੰਦਾ, ਤੁਸੀਂ ਤਾਂ ਕਹਿੰਦੇ ਤੇ ਰੱਜਣੀ ਨਹੀਂ, ਕਹਿੰਦਾ, ਇਹ ਤਾਂ ਖਾਂਦੀ ਨਹੀਂ, ਹੁਣ ਮੈਂ ਤਾਂ ਇਹਨੂੰ ਜ਼ੋਰ ਲਾਈ ਜਾਂਦਾ ਭਰ ਭਰ ਚੀਪੀਆਂ, ਕਹਿੰਦਾ, ਇਹ ਤਾਂ ਜਵਾਬ ਦੇਗੀ। ਉਹ ਕਹਿਣ ਲੱਗਿਆ ਵੀ ਭਾਈ ਹੁਣ ਇਹ ਖਾਂਦੀ ਨਹੀਂ, ਇਹ ਤਾਂ ਰੱਜ ਗਈ ਫਿਰ ਹੁਣ। ਫੇਰ ਉਹ ਕਹਿਣ ਲੱਗਿਆ, ਮਹਾਰਾਜ, ਫਿਰ ਹੁਣ ਤੁਸੀਂ ਖਾ ਲਓ। ਫੇਰ ਉਹੀ ਗੱਲ ਆ ਗਈ, ਕਹਿੰਦਾ, ਨਾ, ਮੈਂ ਤਾਂ ਨਹੀਂ ਖਾਣੇ, ਕਹਿੰਦਾ, ਇਹ ਚੌਲ। ਤਾਂ ਹੁਣ ਉਹਨੇ ਦੇਖਿਆ ਜਦੋਂ ਵੀ ਦੂਜਿਆਂ ਚੇਲਿਆਂ ਨੂੰ ਕਹਿਣ ਲੱਗਿਆ, ਹੁਣ ਦੱਸੋ, ਇਹਨੂੰ ਰੱਖਣਾ ਕਿ ਭਜਾਉਣਾ ਹੈ? ਉਹ ਕਹਿੰਦੇ, ਮਹਾਰਾਜ, ਸਾਡੀ ਤਾਂ ਭਜਾਉਣ ਦੀ ਸਲਾਹ ਤੀ, ਪਰ ਹੁਣ ਜਿਹੇ ਜਿਹਾ ਕੁਛ ਇਹਨੂੰ ਆਉਂਦਾ, ਸਾਨੂੰ ਤਾਂ ਆਉਂਦਾ ਹੀ ਕੁਛ ਨਹੀਂ। ਹੁਣ ਤਾਂ ਆਪਾਂ ਇਹਦੇ ਮੁੰਦਰਾਂ ਵੀ ਪਾਤੀਆਂ, ਹੁਣ ਇਹਨੂੰ ਕਿੱਥੇ ਭਜਾਓਗੇ? ਵੀ ਇਹਨੂੰ ਰੱਖੋ, ਜੇ ਆਪਣਾ ਪਾਰ ਉਤਾਰਾ ਕਰੂਗਾ ਤਾਂ ਇਹੀ ਬੰਦਾ ਕਰੂਗਾ, ਸਾਨੂੰ ਕੁਛ ਨਹੀਂ ਆਉਂਦਾ। ਉਹ ਕਹਿੰਦਾ, ਫਿਰ ਤੁਸੀਂ ਇੰਨੇ ਸਾਲਾਂ ਦੇ ਜੋਗ ਸਿੱਖਣ ਆਏ ਹੋ, ਤੁਸੀਂ ਸਿੱਖਿਆ ਕੀ ਹੈ? ਮੱਤ ਲਵੋ ਕੋਈ, ਇਹਦੀ ਓ ਰੀਸ ਕਰ ਲਓ। ਚਲੋ ਜੀ, ਹੁਣ ਉਹ ਲਛਮਣ ਦੇ ਮਗਰ ਲੱਗ ਗਏ ਚੇਲੇ, ਕਹਿੰਦੇ ਵੀ ਇਹਦੇ ਨਾਲ ਬਹਿੰਦੇ ਹਾਂ, ਉੱਠਦੇ ਹਾਂ, ਇਹ ਤੋਂ ਸਿੱਖਦੇ ਹਾਂ। ਇੰਨੀ ਕੁ ਬਾਤ ਜੀ, ਧੰਨਵਾਦ।